ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਝੋਟੀ ਆ ਟੌਪ ਦੀ, ਇੱਕ ਤੋਕੜ ਬੈੜ ਆ ਬਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ,
ਨਾਮ ਤੇ ਐਡਰੈਸ ਬੋਲ ਦਿਓ।
ਲਖਵਿੰਦਰ ਸਿੰਘ, ਨੰਬਰਦਾਰ, ਪਿੰਡ ਫੂਲੇ ਵਾਲਾ ਜੀ,
ਠੀਕ ਹੈ ਜੀ। ਹੂੰ
ਤਹਿਸੀਲ ਫੂਲ ਆ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਈ?
ਨੇੜੇ ਇਧਰੋਂ ਭਾਈ ਰੂਪਾ ਪੈ ਗਿਆ ਜੀ, ਸਹਿਣਾ ਭਦੌੜ ਇਧਰੋਂ ਨੇੜੇ ਪੈ ਗਿਆ ਜੀ, ਆ ਰੋਡ ਤੇ ਆ ਗਿਆ ਭਦੌੜ ਵਾਲੇ ਤੇ।
ਮੋਬਾਈਲ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਸਤਵੰਜਾ ਦਸ ਨੌ ਚੌਵੀ, ਦੂਜਾ ਨੰਬਰ ਨੜਿਨਵੇਂ ਇੱਕ ਚੁਰੰਜਾ ਸੱਤਰ ਦੋ ਸੌ ਅਠੱਤਰ।
ਹੂੰ ਠੀਕ ਹੈ, ਠੀਕ ਹੈ ਬਾਈ।
ਹਾਂ ਜੀ,
ਬਾਈ ਜਿਹੜੀ ਝੋਟੀ ਦੇ ਨੇ ਕਿੰਨੀ ਕੁ ਉਮਰ ਹੈ ਜੀ?
ਇਹਦੀ ਸਤਾਰਾਂ ਕੁ ਮਹੀਨੇ ਹੋ ਗਈ ਉਮਰ।
ਸਤਾਰਾਂ ਮਹੀਨੇ ਦੀ ਆ ਬਾਈ।
ਹਾਂ ਜੀ, ਇਹ ਐਮ ਉਨੱਤੀ ਦੀ ਆਈ, ਡੋਪ ਟੈਸਟ ਵੀ ਕਰਾ ਲੇ ਭਾਵੇਂ ਅਗਲਾ, ਉਹਦੇ ਲਈ ਵੀ ਤਿਆਰ ਆ ਆਪਾਂ।
ਕਿਹੜੇ ਟੀਕੇ ਦੀ ਆ? ਐਮ ਉਨੱਤੀ ਦੀ। ਠੀਕ ਆ, ਬਹੁਤ ਠੀਕ ਆ ਬਾਈ।
ਹਾਂ ਜੀ, ਇਹ ਰੱਖੀ ਵੀ ਸੀ, ਮਾਂ ਦਾ ਦੁੱਧ ਪੰਦਰਾਂ ਸੋਲਾਂ ਕੁ ਸੀਗਾ ਜੀ।
ਮਾਂ ਦਾ ਦੁੱਧ ਕਿੰਨਾ? ਠੀਕ ਆ ਬਾਈ,
ਇਹ ਊਂ ਤਾਂ ਰੱਖੀ ਹੋਈ ਸੀਗੀ ਘਰ ਦੇ, ਹੁਣ ਘਰੇ ਪਾਉ ਘਰ ਪਾਉਣੇ ਆ ਤਾਂ ਕਰਕੇ ਹੁਣ ਤੰਗੀ ਆ, ਪਸ਼ੂ ਬੰਨਣ ਨੂੰ ਔਖਾ।
ਠੀਕ ਆ।
ਹਾਂ, ਤਾਂ ਕਰਕੇ ਪਸ਼ੂ ਵਿੱਚੋਂ ਸੇਲ ਕਰ ਰਹੇ ਆ।
ਹੂੰ ਥੋੜੀ ਜਗ੍ਹਾ ਦੀ ਬਈ ਤੰਗੀ ਆ, ਉਹਦਾ ਕਰਕੇ ਬਾਈ ਕਹਿੰਦਾ ਆਪਾਂ ਦੋ ਕੁ ਪਸ਼ੂ ਕੱਢ ਦਿੰਨੇ ਆ। ਚੰਗੀ ਆ ਝੋਟੀ ਵੈਸੇ। ਫੇਸ ਦਿਖਾਈ ਬਾਈ, ਸਿੰਗ ਬਹੁਤ ਚੰਗਾ ਕਰਮ ਵਾਲੀ ਦਾ, ਜਮਾ ਨਾਲੋਂ ਮੁੜ।
ਹਾਂ ਜੀ, ਸਿੰਗ ਤਾਂ ਬਾਈ ਜਮਾ ਉਂਗਲ ਵੀ ਨਹੀਂ ਲੰਘਦੀ ਵਿੱਚ ਦੀ।
ਹਾਂ ਲੈ, ਕੀ ਬਾਤ ਆ ਬਾਈ।
ਹਾਂ, ਪਿੱਛੋਂ ਲਿਆਉਟੀ ਦਿਖਾ ਦਿਓ, ਬਹੁਤ ਵਧੀਆ ਲੇਵਾ ਥਣ ਲੇਵਾ ਹੋਣੀ ਇਹਦਾ,
ਖੋਲੀ ਬਾਈ, ਤੋਰ ਕੇ ਦਿਖਾ ਦੇ। ਕੱਦ ਵੱਡ ਚੰਗਾ, ਚੰਗੀ ਆ ਝੋਟੀ, ਚੰਗੇ ਸੀਮਨ ਦੀ ਆ, ਮਾਂ ਦਾ ਦੁੱਧ ਚੰਗਾ, ਸਿੰਗ ਕੁਆਲਿਟੀ ਫੁੱਲ ਚੰਗੀ ਆ ਬਾਈ। ਝੋਲੀ ਜ਼ਰੂਰ ਚੈੱਕ ਕਰਵਾਵਾਂਗੇ, ਝੋਲੀ ਬਾਈ ਕਹਿੰਦਾ ਬਹੁਤ ਚੰਗੀ ਆ। ਰੋਕਿਓ ਬਾਈ, ਮਾੜੀ ਝੋਲੀ ਦਿਖਾ ਦਈਏ।
ਕੁਛ ਨਹੀਂ ਕਹਿੰਦੀ, ਹੱਥ ਮਾਰ ਦਿਓ ਭਾਵੇਂ, ਛੀਲ ਆ ਠੰਡੀ, ਥਣਾ ਤੇ ਹੱਥ ਮਾਰੀ ਜੋ ਭਾਵੇਂ, ਕੁਛ ਨਹੀਂ ਕਹਿੰਦੀ।
ਲੈ ਬਾਈ, ਕੱਲਾ ਕੱਲਾ ਥਣ ਆ ਬਾਈ, ਪੂਰੀ ਵਿੱਥੀ ਤੇ ਥਾਣ ਲੱਗਿਆ। ਲੈ ਬਾਈ, ਕਹਿੰਦੀ ਬਾਈ ਕਹਿੰਦਾ ਕੁਛ ਨਹੀਂ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂਗਾ ਬਾਈ। ਤੋਰ ਦੇ ਬਾਈ, ਮਾੜੀ ਲੰਮੀ ਤੋਰ ਦੇ। ਤੇ ਕੀ ਮੁੱਲ ਆ ਜਾਇਜ਼ ਯਾਰ?
ਆ ਜਾ। ਇਹਦਾ ਮੁੱਲ ਪੰਤਾਲੀ ਹਜ਼ਾਰ ਆ ਜੀ, ਮਾਨ ਤਾਨ ਕਰ ਦਾਂਗੇ ਜੀ।
ਮਾਨਤਾਨ ਹੋ ਜੂ। ਠੀਕ ਆ ਬਾਈ, ਪੰਤਾਲੀ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਹਾਂ ਜੀ, ਆ ਜਾ ਪੁੱਤ,
ਚੰਗੀ ਆ ਝੋਟੀ, ਬਰੀਕੀ ਬਰੂਕੀ ਚ ਬਹੁਤ ਆ ਯਾਰ ਝੋਟੀ ਹਨਾ।
ਆ ਜਾ।
ਹੂੰ ਠੀਕ ਆ, ਘਰ ਦੀ ਹੋਈ ਆ ਨਾ ਆਪਣੇ।
ਬਾਹਲੀ ਸਾਂਭੀ ਆ ਬਈ ਇਹ, ਇਹਨੂੰ ਚਾਲੀ ਪੰਤਾਲੀ ਹਜ਼ਾਰ ਤਾਂ ਇਦੋਂ ਪਹਿਲਾਂ ਖਵਾਤਾ ਹੋਊ।
ਠੀਕ ਆ ਬਾਈ, ਬਾਈ ਦੇ ਘਰ ਦੀ ਝੋਟੀ ਆ ਬਾਈ ਹਨਾ, ਪੂਰੀ ਸਾਂਭੀ ਵੀ ਆ, ਚੰਗੇ ਸੀਮਨ ਦੀ ਆ, ਮਾਂ ਦਾ ਦੁੱਧ ਚੰਗਾ, ਕੱਦ ਵੱਡ ਚੰਗਾ, ਪਿੱਠ ਪੁੜਾ ਬਹੁਤ ਚੰਗਾ, ਫੇਸ ਬੜਾ ਚੰਗਾ, ਵੱਡੀ ਗੱਲ ਸਿੰਗ ਬਹੁਤ ਚੰਗਾ ਲੱਗਿਆ ਬਾਈ। ਤੇ ਮੁੱਲ ਆ ਜਿਹੜਾ ਪੰਤਾਲੀ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਵੀਰੇ ਬੈੜ ਕਿਹੜਾ ਸੂਆ ਸੂਈ ਵੀ
ਇਹ ਤੀਜਾ ਸੂਆ ਸੂਈ ਵੀ ਆਈ,
ਆ? ਕਦੋਂ ਸੂਈ ਸੀ ਬਾਈ, ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ ਸਾਢੇ ਕੁ ਤਿੰਨ ਮਹੀਨੇ ਹੋ ਗਏ ਸੂਈ ਨੂੰ, ਬੱਚੀ ਇਹਦੀ ਮਰ ਗਈ ਸੀਗੀ।
ਠੀਕ ਆ, ਠੀਕ ਆ।
ਹਾਂ ਜੀ, ਦੁੱਧ ਹੁਣ ਸੱਤ ਕਿਲੋ ਸਹੀ ਆ ਜੀ, ਜੇ ਜ਼ਿਆਦਾ ਫੀਡ ਪਾ ਦਾਂਗੇ ਬਸ ਅੱਠ ਨੌ ਵੀ ਕਰੇ ਆਉਂਦੀ ਆ ਜੀ।
ਦੁੱਧ ਕਿੰਨਾ ਹੁਣ ਨੈਟ? ਦੋਨੇ। ਠੀਕ ਆ, ਦੋਨੇ ਡੰਗਾਂ ਦਾ।
ਹਾਂਜੀ, ਹੁਣ ਚੋਈ ਵੀ ਆ।
ਹੁਣ ਚਵਾਈ ਕਰ, ਚਵਾਈ ਕਰ ਲਈ ਹੈ ਹੁਣ?
ਹਾਂਜੀ,
ਚਵਾਈ ਬਾਈ ਦੀ ਹੁਣ ਹੋਈ ਵੀ ਆ।
ਹੁਣ ਭਾਵੇਂ ਥੱਲੇ ਬਈ ਆਈ, ਕੁਛ ਨਹੀਂ ਕਹਿੰਦੀ, ਠੰਡੀ ਸੀਲ ਆ।
ਸ਼ਾਮ ਦਾ ਹੀ ਟਾਈਮ ਆ ਬਾਈ। ਹੂੰ ਟਾਈਮ ਆ ਜਿਹੜਾ ਛੇ ਵੱਜ ਕੇ ਪੰਜਾਹ ਮਿੰਟ ਹੋ ਗਏ ਬਾਈ।
ਹਾਂ ਜੀ,
ਚਵਾਈ ਇਹਦੀ ਕਰ ਲਈ ਹਨਾ, ਆਰਡਰ ਚੰਗਾ, ਥਣ ਚੰਗਾ।
ਹਾਂ ਜੀ, ਕੁਛ ਨਹੀਂ ਕਹਿੰਦੀ ਕੋਈ, ਚਾਹੇ ਜਵਾਕ ਬੈਠੇ ਰਹਿਣੇ ਥੱਲੇ।
ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕੱਦ ਬੈੱਡ ਚੰਗਾ, ਰੰਗ ਰੂਪ ਚੰਗਾ, ਫੇਸ ਕਰਮ ਵਾਲੀ ਦਾ ਬੜਾ ਪਿਆਰਾ, ਚਮਕ ਬਹੁਤ ਆ ਯਾਰ ਬੈੱਡ ਤੇ ਹਨਾ।
ਚਮਕ ਤਾਂ ਬਾਈ ਬਾਹਲੀ ਚੰਗੀ ਆ, ਜਾਤ ਬਰੀਡ ਤਾਂ।
ਫੇਸ ਦੇਖ।
ਹੁਣ ਤੁਹਾਨੂੰ ਦੱਸਿਆ ਵੀ ਜਗ੍ਹਾ ਹੀ ਤੰਗੀ ਆ, ਤਾਂ ਕਰਕੇ ਵੇਚ ਰਹੇ ਆ ਪਸ਼ੂ ਦੋ ਚਾਰ ਵਿੱਚੋਂ।
ਹੂੰ ਸਹੀ ਗੱਲ ਆ, ਬਾਈ ਦੇ ਘਰ ਦੀ ਵਹਿੜ ਆ ਬਾਈ, ਕੋਈ ਵਪਾਰ ਦਾ ਕੰਮ ਨਹੀਂ। ਹੁਣ ਬਾਈ ਨੇ ਇਹਦੀ ਚਵਾਈ ਕਰ ਲਈ ਹਨਾ ਬਾਈ? ਹੁਣ ਚਵਾਈ ਇਹਦੀ ਹੋ ਗਈ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂ ਹਾਂ ਜੀ,
ਤੇ ਕੋਈ ਚੱਕਰ ਨਹੀਂ, ਬਾਈ ਕਹਿੰਦਾ ਆਪਾਂ ਦੋ ਟਾਈਮ ਚੋ ਕੇ ਲੈ ਜਾਓ।
ਚਾਰ ਟਾਈਮ ਚੋ ਲੈਣੀ ਭਾਵੇਂ।
ਬਸ ਠੀਕ ਆ ਬਾਈ।
ਹਾਂ,
ਤੇ ਕੀ ਮੁੱਲ ਆ ਜਾਇਜ਼ ਆ ਫਿਰ?
ਇਹਦਾ ਬਾਈ ਹਜ਼ਾਰ ਆ ਜੀ।
ਮਾਨਤਾਨ ਹੋ ਜੂ?
ਮਾਨ ਤਾਨ ਕਰ ਦਾਂਗੇ ਜੀ ਮਾੜਾ ਮੋਟਾ।
ਠੀਕ ਆ, ਬਾਈ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਵੀ।
ਸਤਾਈ ਦਿਨ ਹੋ ਗਏ ਟੀਕਾ ਭਰਾਏ ਨੂੰ ਜੀ ਇਹਦੇ।
ਠੀਕ ਆ, ਸਤਾਈ ਕੁ ਦਿਨ ਹੋ ਗਏ ਬਾਈ ਕਹਿੰਦਾ ਟੀਕਾ ਭਰਾਏ ਨੂੰ ਬਾਈ। ਕਿਸੇ ਵੀਰ ਨੂੰ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।